Nancy ਬੜਾ ਗਿਆਨ ਪੇਲ ਰਹੀ ਸੀ ਅੱਜ, ਹਨਾ? Nancy ਸਿੰਘ ਪੂਰੇ ਹਰ ਜਗ੍ਹਾ ਨੇ ਸਿੰਘ, ਠੀਕ ਆ। ਜੋ ਹੋਇਆ ਮੈਂ ਕਹਿੰਦਾ ਮਾੜਾ ਹੋਇਆ, ਹੋਣਾ ਨਹੀਂ ਚਾਹੀਦਾ ਸੀ। ਮਾੜਾ ਹੋਇਆ ਉਹਦੀਆਂ ਕਰਤੂਤਾਂ ਕਰਕੇ, ਜਿਹੜਾ ਉਹਨੇ ਗੰਦ ਪਾਇਆ। ਦੂਜਾ ਨਲਾਇਕੀ ਜੁਡੀਸ਼ਰੀ ਦੀ, ਜੁਡੀਸ਼ਰੀ ਨੇ ਜਿਹੜਾ ਕੋਈ ਸਖਤ ਕਾਨੂੰਨ ਨਹੀਂ ਬਣਾਇਆ। ਐਡਵੋਕੇਟ ਸਿਮਰਨ ਨੇ ਕਿੰਨੀ ਜ਼ੋਰ ਲਾਇਆ ਕਿ ਇਹਨਾਂ ਦੇ ਉੱਤੇ ਰੋਕ ਲਾਈ ਜਾਵੇ। ਪੰਡਿਤ ਰਾਓ ਧਨੇਸਰ ਨੇ ਕਿੰਨਾ ਜ਼ੋਰ ਲਾਇਆ। ਮਹਿਰੋਂ ਨੇ ਆਫ the track ਜਾ ਕੇ ਕਾਨੂੰਨ ਤੋਂ ਪਰਲੇ ਪਾਸੇ ਹੋ ਕੇ ਪਰਚੇ ਵੀ ਝੱਲੇ, ਛਿੱਤਰ ਵੀ ਫੇਰੇ, ਕਿੰਨਾ ਜ਼ੋਰ ਲਾਇਆ। ਪਰ ਅੱਜ ਹਰ ਉਹ ਇਨਫਲੂਐਂਸਰ ਜਿਹੜਾ ਗੰਦ ਪਾਉਂਦਾ, ਉਹ ਮਾਫੀ ਮੰਗਦਾ ਫਿਰਦਾ ਕਿ ਨਹੀਂ ਅਸੀਂ ਹੁਣ ਨਹੀਂ ਕਰਾਂਗੇ, ਨਹੀਂ ਅਸੀਂ ਹੁਣ ਨਹੀਂ ਕਰਾਂਗੇ। ਤੇ ਵਿੱਚੋਂ ਆ Nancy ਉੱਠ ਕੇ ਕਹਿੰਦੀ ਆ ਜੀ ਉਹ ਕੁੰਡੀ ਮਾਰਤੀ, ਉਹ ਕੁੜੀ ਮਾਰਤੀ, ਗੁੰਡੀ ਮਾਰਤੀ, ਮੈਂ ਤਾਂ ਗੁੰਡੀ ਕਹੂੰਗਾ ਉਹਨੂੰ, ਹਨਾ। ਜੇ ਉਹ ਗੰਦ ਪਾਉਂਦੀ ਸੀ ਤੇ ਤੂੰ ਵੀ ਉਹਦੇ ਨਾਲ ਬਰਾਬਰ ਹੀ ਗੰਦ ਪਾਉਂਦੀ ਐ, ਠੀਕ ਆ। ਜਾਗੋ ਦਾ ਕੋਈ ਭਰੋਸਾ ਨਹੀਂ, ਜਾਗੋ ਹੁਣ ਕਿੱਧਰ ਕਿੱਧਰ ਨੂੰ ਫੇਰਾ ਮਾਰੇ, ਤੇ ਜਾਗੋ ਫੇਰਾ ਮਾਰਦੀ ਫਿਰਦੀ ਆ। ਤੇ ਇਸ ਲਈ ਬਕਵਾਸ ਦੀ ਬਜਾਏ ਆਪਣੀਆਂ ਜ਼ੁਬਾਨਾਂ ਤੇ ਤੇ ਆਪਣੇ ਗੰਦ ਤੇ ਕੰਟਰੋਲ ਰੱਖੋ। ਇਹ ਨਹੀਂ ਹੋਣ ਦੇਣਾ ਪੰਜਾਬ ਦੇ ਵਿੱਚ। ਪੰਜਾਬ ਉਹ ਧਰਤੀ ਆ ਜਿਹਨੇ ਅਬਦਾਲੀ ਨਹੀਂ ਖੰਘਣ ਦਿੱਤਾ। ਪੰਜਾਬ ਉਹ ਧਰਤੀ ਆ ਜਿਹਨੇ ਸਿਕੰਦਰ ਨਹੀਂ ਲੰਘਣ ਦਿੱਤਾ। ਪੰਜਾਬ ਉਹ ਧਰਤੀ ਆ ਪੂਰੇ ਦੇਸ਼ ਤੇ ਭਾਰਤ ਤੇ 200 ਸਾਲ ਅੰਗਰੇਜ਼ ਰਾਜ ਕਰਦੇ ਰਹੇ। ਪੰਜਾਬ ਉਹ ਧਰਤੀ ਆ ਸਤਲੁਜ ਨਹੀਂ ਟੱਪਣ ਦਿੱਤਾ ਹੈ। ਤੇ ਇਹਨਾਂ ਇਨਫਲੂਐਂਸਰਾਂ ਨੂੰ ਇਹ ਲੱਗਦਾ, ਇਹਨਾਂ ਨੂੰ ਗੰਦ ਪਾਣਿਆਂ ਨੂੰ ਇਹ ਲੱਗਦਾ ਕਿ ਇਹ ਗੰਦ ਪਾਣਗੇ ਤੇ ਇਹ ਕਹਿਣਗੇ ਅਸੀਂ ਤਾਂ ਕਰਾਂਗੇ ਜੀ, ਜਿੱਤੋਂ ਰੋਕ ਹੁੰਦਾ ਰੋਕ ਲਓ, ਤੇ ਫਿਰ ਰੋਕ ਲਿਆ। ਹੁਣ ਪਿੱਟਦੇ ਕਿਉਂ ਆ ਤੁਸੀਂ? ਲਲਕਾਰਿਆ ਸੀ, ਲਲਕਾਰਿਆ ਕਦੇ ਕਦੇ ਉਹਨੇ ਵੀ, ਮੱਸੇ ਰੰਗੜ ਨੇ ਵੀ ਲਲਕਾਰਿਆ ਸੀ, ਮੈਂ ਤਾਂ ਦਰਬਾਰ ਸਾਹਿਬ ਬੈਠ ਕੇ, ਉਹ ਕਹਿੰਦਾ ਸੀ ਨਾ ਦਰਬਾਰ ਸਾਹਿਬ ਬੈਠ ਕੇ ਮੈਂ ਦਾਰੂ ਵੀ ਪੀਊਂਗਾ, ਹਨਾ। ਉਹਨੇ ਉੱਥੇ ਕੰਜਰੀ ਵੀ ਨਚਾਈ। ਇੱਕ ਵਾਰੀ ਉਹਨੂੰ ਲੱਗਿਆ ਸੀ ਕਿ ਉਹ ਮੱਸੇ ਰੰਗੜ ਨੂੰ ਕੋਈ ਰੋਕਣ ਵਾਲਾ ਹੈ ਨਹੀਂ, ਫਿਰ ਰੋਕ ਲਿਆ। ਇਹ ਤਾਂ ਐਂ ਹੀ ਚੱਲਣਾ। ਇਹ ਖਾਲਸੇ ਦਾ ਕਾਨੂੰਨ ਆ, ਜਿੱਥੇ ਜੁਡੀਸ਼ਰੀ, ਸੰਵਿਧਾਨ ਤਾਂ ਹੁਣ ਆਇਆ ਨਾ 70 ਸਾਲ ਤੋਂ, ਸੰਵਿਧਾਨ ਦਾ ਰਾਜ ਤਾਂ ਹੁਣ ਆਇਆ। ਸੰਵਿਧਾਨ ਤੋਂ ਪਹਿਲਾਂ ਜਿਹੜਾ ਕਾਨੂੰਨ ਸੀ ਉਹ ਤਾਂ ਖਾਲਸੇ ਦਾ ਕਾਨੂੰਨ ਹੀ ਵਰਤ ਰਿਹਾ ਸੀ ਨਾ ਗਜਨੀ ਦੇ ਬਾਜ਼ਾਰਾਂ ਤੱਕ। ਉਹ ਖਾਲਸੇ ਦਾ ਕਾਨੂੰਨ ਹੀ ਵਰਤ ਰਿਹਾ ਸੀ ਨਾ ਜਮਰੌਦ ਦੇ ਕਿਲਿਆਂ ਤੱਕ। ਉਹ ਖਾਲਸੇ ਦਾ ਕਾਨੂੰਨ ਹੀ ਵਰਤ ਰਿਹਾ ਸੀ ਨਾ ਦਿੱਲੀ ਦੇ ਤਖਤਾਂ ਤੱਕ। ਤੇ ਖਾਲਸੇ ਦੇ ਕਾਨੂੰਨ ਦੇ ਵਿੱਚ ਤਾਂ ਫਿਰ ਇਹੀ ਆ।
ਮੱਸੇ ਰੰਗੜ ਦੀ ਤੁਸੀਂ ਗੱਲ ਕੀਤੀ, ਜੇ ਇੰਦਰਾ ਗਾਂਧੀ ਦੀ ਗੱਲ ਕਰਦੇ ਆ ਜਾਂ ਹੋਰ ਵੀ ਕਈ ਆਪਾਂ ਇਤਿਹਾਸ ਦੀ ਗੱਲ ਕਰਦੇ ਆ, ਪਰ ਸਿੰਘਾਂ ਦੇ ਮੁਕਾਬਲੇ ਉਹ ਬੜੇ ਪਾਵਰਫੁਲ ਲੋਕ ਸੀਗੇ, ਵੀ ਪਾਵਰਫੁਲ ਨੂੰ ਜਾ ਕੇ ਟੱਕਰੇ ਨੇ, ਸਿੱਧਾ ਸਿੱਧਾ ਹੋ ਕੇ ਟੱਕਰੇ ਨੇ। ਪਰ ਕਮਲ ਕੌਰ ਤਾਂ ਕਈ ਕਹਿੰਦੇ ਨਿਹੱਥੀ ਸੀ, ਉਹ ਪਾਵਰ
4 ਲੱਖ ਲੋਕ ਸੀ ਉਹਦੇ ਨਾਲ, ਉਹ ਕਿਹੜਾ ਘੱਟ ਪਾਵਰਫੁਲ ਸੀ?
ਉਹ ਤਾਂ ਇੰਸਟਾ ਤੇ ਸੀਗੇ ਨਾ, ਨਾਲ ਕੋਈ ਉਹਦੇ ਸਿਕਿਉਰਿਟੀ ਥੋੜੀ ਨਾ ਤੁਰੀ ਫਿਰਦੀ ਸੀ।
4 ਲੱਖ ਲੋਕ ਸੀ, ਉਹ ਵੀ ਪਾਵਰਫੁਲ ਸੀ, ਤਾਂ ਹੀ ਇੰਨੇ ਛਿੱਤਰ ਖਾਣ ਤੋਂ ਬਾਅਦ, ਇੰਨਾ ਕੁਝ ਹੋਣ ਤੋਂ ਬਾਅਦ ਉਹ ਕਹਿੰਦੀ ਰਹੀ ਹੈ, ਆਪਣਾ ਗੰਦ ਪਾਉਂਦੀ ਰਹੀ ਆ ਵੀ ਮੈਂ ਤਾਂ ਐਂ ਹੀ ਚੱਲੂੰਗੀ, ਮੈਂ ਤਾਂ ਐਂ ਹੀ ਚੱਲੂੰਗੀ। ਪਾਵਰਫੁਲ ਸੀ ਤਾਂ ਹੀ ਚੱਲੂੰਗੀ ਨਾ। ਇੰਦਰਾ ਵੀ ਪਾਵਰਫੁਲ ਸੀ, ਮਾਖਣ ਵੀ ਪਾਵਰਫੁਲ ਸੀ, ਹਨਾ, ਇਹ ਸਾਰੇ ਹੀ ਪਾਵਰਫੁਲ ਸੀਗੇ। ਤੇ ਜੇ ਇਹਨਾਂ ਨੇ ਨਹੀਂ ਸੁਧਰਨਾ ਤੇ ਫਿਰ ਲਓ ਨਜ਼ਾਰੇ, ਠੀਕ ਆ। ਤੇ ਹੋਰ ਬਥੇਰੇ ਖੜੇ ਨੇ।
ਪਰ ਲੋਕੀ ਤਾਂ ਇਹ ਕਹਿੰਦੇ ਨਿਹੱਥੀ ਮਾਰਤੀ ਜਾ ਕੇ।
ਨਹੀਂ, ਹੁਣ ਜਾ ਕੇ ਉਹਨੂੰ ਉਹ ਪਹਿਲਾਂ ਪਿਸਟਲ ਫੜਾਉਂਦਾ ਕਿ ਲੈ ਭੈਣੇ, ਆਹ ਪਿਸਟਲ ਫੜ ਤੇ ਇੱਕ ਮੇਰੇ ਨਾਲ ਸੈਲਫੀ ਕਰਾ ਵੀ ਲੋਕਾਂ ਨੂੰ ਮੈਂ ਬਾਅਦ 'ਚ ਸਬੂਤ ਦੇਣਾ ਕਿ ਮੈਂ ਨਿਹੱਥੀ ਮਾਰੀ ਸੀ ਕਿ ਮੈਂ ਕਿਵੇਂ ਮਾਰੀ ਸੀ। ਪਿੱਛੇ ਜੇ ਨਾ ਇੱਕ ਇਹਨਾਂ ਦਾ ਪੋਡਕਾਸਟਰ ਹੈਗਾ, ਉਹ ਪਊਆ ਬਣ ਕੇ ਨਾ, "मैं पौआ बोल रहा हूँ" ਐਦਾਂ ਕਰਕੇ ਉਹ ਬੜਾ ਉਹਦਾ ਵਾਇਰਲ ਹੈਗਾ, ਆਰਜੇ ਹੈਗਾ ਦਿੱਲੀ ਦਾ।
ਛੋਟੀ ਜਿਹੀ ਹਾਈਟ ਦਾ, ਛੋਟੀ ਜਿਹੀ ਹਾਈਟ ਦਾ।
ਗਿੱਠੂ ਜਾ, ਗਿੱਠੂ ਜਾ, ਇੰਨਾ ਕਾ ਗਿੱਠੂ ਜਾ।
ਹਾਂ, ਪਤਾ ਲੱਗ
ਆ ਉਹ ਗਿਟਕ ਜੀ, ਉਹ ਬੈਠ ਕੇ ਪੋਡਕਾਸਟ ਤੇ ਖਿੱਲੀ ਉਡਾ ਰਿਹਾ ਸੀ, ਕਹਿੰਦਾ, "निज्जर को मारा कि उसका वध किया?" ਹੁਣ ਉਹ उस पौआ को मैं पूछता हूँ, तू बोल रहा था निज्जर को मारा के वध किया। अब ये जो है, ਕੀ ਨਾਮ ਹੈ ਇਹਦਾ? ਚੰਚਲ, ਕੀ ਸੀਗਾ ਇਹਦਾ ਨਾਮ?
ਕੰਚਨ ਕੁਮਾਰੀ।
ਕੰਚਨ, ਦੁਬਾਰਾ ਕਰ ਦਵਾਂ।
ਕੰਚਨ ਤਿਵਾਰੀ।
ये पौआ कह रहा था, मैं पौआ बोल रहा हूँ, वो कह रहा था निज्जर को मारा के वध किया। भाई, अब तू बता, ये तेरी बहन कंचन कुमारी मारी के वध की? अब तू बता। और इस तक पहुंचा देना ये रील, स्पेशली हिंदी में इसीलिए की है, ते इस तक पहुंचा देना, अगर तुम्हें हमसे उंगलबाजी लेने का शौक है।
ਕਿੱਥੇ ਜਾਣਾ? ਇੱਧਰ ਨੂੰ ਆਉਣਾ।
ਦੁਬਾਰਾ ਕਰਾਂ ਪੂਰਾ ਹੀ? ਪੂਰਾ ਹੀ ਦੁਬਾਰਾ ਕਰਦਾ। ਅੱਗੇ ਜਿਹੜੀ ਗੱਲ ਕਰਨੀ ਹੈ ਨਾ, ਉਹ ਜਿਹੜਾ ਪਊਆ ਜਿਹੜਾ ਕਹਿੰਦਾ ਨਿੱਜਰ ਨੂੰ ਮਾਰਿਆ ਕਿ ਵਧ ਕੀਤਾ, ਉਹਦੇ ਲਈ ਹਿੰਦੀ ਚ ਪਹੁੰਚਾ ਦਿਓ ਉਹਦੇ ਤੱਕ। ਇੱਕ ਨਾ ਪਊਆ ਹੈ, पौआ, मैं पौआ बोल रहा हूँ करके इन्फ्लुएंसर है, दिल्ली से है, गिट्टू सा है, छोटी सी हाइट का गिटकू सा, एक थप्पड़ की मारनी है। वो पॉडकास्ट पे बैठ के कह रहा था निज्जर को मारा के वध किया। पौआ, ये तेरी बहन थी ना जो कंचन कुमारी, गंदी गुंडी लेडी, भैया मुझे बताइयो, इसको मारा कि इसका वध किया? अगर तूने छेड़खानी करनी है ना बेटा, तो छेड़खानी का जवाब फिर पंजाब से लेके जाइयो। अब ये बता दियो तेरे पॉडकास्ट में, ये जो गुंडी थी, मारा के वध किया, और जैसे तूने दांत निकाले थे, ਕੀ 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 ਕੀ, ਹੁਣ ਕੱਢੀਂ ਦੰਦ। ਇਹਨਾਂ ਜਮਨਾ ਪਾਰ ਵਾਲੇ ਨਾ ਤਾਂ, ਇੱਕ ਤਾਂ ਜਮਨਾ ਪਾਰ ਤੋਂ ਆ ਕੇ ਪੰਜਾਬ 'ਚ ਗੰਦ ਪਾਣਾ ਹੈ, ਤੇ ਫਿਰ ਸਾਡੇ ਜਿਹੜੇ ਯੋਧੇ ਨੇ, ਸਾਡੇ ਜਿਹੜੇ ਸ਼ੇਰ ਨੇ, ਫਿਰ ਉਹਨਾਂ ਦੀ ਮੌਤ ਤੇ, ਉਹਨਾਂ ਦੇ ਕਤਲਾਂ ਤੇ ਖਿੱਲੀਆਂ ਉਡਾਣੀਆਂ। ਫਿਰ ਨਾ ਤਾਂ ਕਰਕੇ ਫਿਰ ਅੱਗ ਲੱਗਦੀ ਆ, ਫਿਰ ਅਫਸੋਸ ਨਹੀਂ ਆਉਂਦਾ ਇਹਨਾਂ ਦੇ ਮਰੇ ਤੇ। ਫਿਰ ਤਾਂ ਜਿੱਦਾਂ ਕੁੱਤੇ ਵਾਂਗੂ ਸੜਕ ਤੇ, ਮੈਂ ਕਹਿਣਾ ਨਹੀਂ ਚਾਹੁੰਦਾ, ਖੈਰ ਕਿਸੇ ਦੇ ਘਰ ਦਾ ਬੱਚਾ ਗਿਆ ਆ, ਪਰ ਉਹ ਮਾਂ ਪਿਓ ਨਲਾਇਕ ਨਹੀਂ ਹੈ।
ਉਹ ਮਾਂ ਪਿਓ ਨਲਾਇਕ ਨਹੀਂ ਹੈ, ਉਹਨਾਂ ਮਾਂ ਪਿਓ ਨੂੰ ਅਕਲ ਨਹੀਂ ਸੀ ਵੀ ਤੁਸੀਂ ਉੱਥੋਂ ਦੀ ਉੱਠ ਕੇ ਆਏ ਹੋ, ਯੂਪੀ ਤੋਂ, ਬਿਹਾਰ ਤੋਂ, ਪੰਜਾਬ 'ਚ ਤੁਸੀਂ ਗੰਦ ਪਾਉਂਦੇ ਹੋ, ਨਾਮ ਤੁਸੀਂ ਬਦਲਦੇ ਹੋ, ਆਪਣੀ ਰਿਸ਼ਤੇਦਾਰੀ ਤੋਂ ਤੁਸੀਂ ਬਾਹਰ ਆ ਕੇ ਗੰਦ ਪਾਉਂਦੇ ਹੋ। ਸਾਡੇ ਇੱਥੇ ਜਵਾਕ ਨਹੀਂ ਹੈਗੇ? ਤੁਸੀਂ ਆਪਣੇ ਉੱਥੇ ਰਿਸ਼ਤੇਦਾਰੀ 'ਚ ਗੰਦ ਪਾਉਂਦੇ, ਉੱਥੇ ਛਿੱਤਰ ਫਿਰਦਾ, ਉੱਥੇ ਰਿਸ਼ਤੇਦਾਰੀ ਨੇ ਜੂੰਡੇ ਪੱਟਣੇ ਸੀ।
ਘੁੰਡ ਤੋਂ ਬਾਹਰ ਨਹੀਂ ਆਣ ਦਿੰਦੇ।
ਹੈਂ, ਉਹਨਾਂ ਨੇ ਐਡਾ ਵੱਡਾ ਘੁੰਡ ਕਢਾਉਣਾ ਸੀ ਤੇ ਇੱਥੇ ਆ ਕੇ ਐਡੇ ਐਡੇ ਟੌਪ, ਕੀ ਕੁਛ ਯਾਰ, ਕਹਿਣ ਦੀਆਂ ਗੱਲਾਂ ਹੀ ਨਹੀਂ ਹੈ। ਤੇ ਇਹਨਾਂ ਨੂੰ ਦੇਖ ਕੇ ਸਾਡੀਆਂ ਜਿਹੜੀਆਂ ਕੁੜੀਆਂ ਨੇ, ਉਹ ਜੀ ਉਹ ਵੀ ਤਾਂ ਉਹ ਹੈਗੀ ਆ ਪੰਜਾਬਣ, ਉਹ ਵੀ ਤਾਂ, ਸਾਡੀਆਂ ਕੁੜੀਆਂ ਵੀ ਉਹਨਾਂ ਦੇ ਬਰਾਬਰ ਗੰਦ ਪਾਉਣ ਲੱਗ ਗਈਆਂ। ਇੱਕ ਉਹ ਹੈਗੀ ਆ ਮਿੱਠੀ ਕਲੇਰ,
Mitti Kaler.
ਐਦਾਂ ਦਾ ਕੁਛ ਨਾਮ ਹੈਗਾ, ਬੜੀ ਉਹ ਪਿਛਲੇ ਦਿਨਾਂ 'ਚ ਬੜੀ ਵਾਇਰਲ ਸੀਗੀ। ਉਹ ਜਦੋਂ ਉਹਦਾ ਵੀ ਡਿਟੇਲ ਕੱਢੀ, ਉਹ ਵੀ ਕੋਈ ਭਈਅਣ ਹੈ, ਉਹ ਵੀ ਕੋਈ ਭਈਅਣਾਂ ਦੀ ਆ, ਨਾਮ ਪੰਜਾਬਣਾਂ ਦੇ ਨਾਮ ਤੇ ਪਾਉਂਦੀ ਆ, ਨਾਲ ਉਹਦੇ ਸੁਰਲੀਨ ਰਲੀ ਹੋਈ ਆ, ਜਿਹੜੀ ਕਹਿੰਦੀ ਉਹਦਾ ਪਿਓ ਵੈਂਟੀਲੇਟਰ ਤੇ ਆ। ਉਹ ਤੁਸੀਂ ਯਾਰ ਕੋਠੇ ਦੀ ਕਮਾਈ ਦੇ ਨਾਲ ਪਿਓ ਦੇ ਵੈਂਟੀਲੇਟਰ ਦਾ ਖਰਚਾ ਚੱਕਣਾ ਹੈ। ਦੁਰ ਦੀ ਲਾਹਨਤ ਉਸ ਪਿਓ ਤੇ ਜਿਹਦੇ ਵੈਂਟੀਲੇਟਰ ਦਾ ਖਰਚਾ ਕੋਠੇ ਦੀ ਕਮਾਈ ਦੇ ਨਾਲ ਚੱਕਿਆ ਜਾ ਰਿਹਾ। ਦੁਰ ਦੀ ਲਾਹਨਤ ਉਸ ਮਾਂ ਤੇ, ਦੁਰ ਦੀ ਲਾਹਨਤ ਉਸ ਪਿਓ ਤੇ। ਐਸੇ ਪਿਓ ਦਾ ਹੋਣਾ ਨਾ ਹੋਣਾ, ਹਨਾ, ਐਸਾ ਪਿਓ ਤਾਂ ਨਾ ਹੋਵੇ ਚੰਗਾ, ਜਿਹੜਾ ਆਪਣੀ ਔਲਾਦ ਨੂੰ ਇਹ ਨਹੀਂ ਦੱਸ ਸਕਿਆ ਕਿ ਸਹੀ ਕੀ ਤੇ ਗਲਤ ਕੀ।
ਚਲੋ, ਇਸ ਮੁੱਦੇ ਤੇ ਗੱਲਬਾਤ ਹੋਈ, ਇੱਕ ਤੁਹਾਡਾ ਹੋਰ ਵੀ ਮੁੱਦਾ ਚੱਲ ਰਿਹਾ, ਜੇ ਤੁਸੀਂ ਉਸ ਤੇ ਗੱਲ ਕਰਨਾ ਚਾਹੁੰਦੇ ਹੋ।
ਅੰਮ੍ਰਿਤਪਾਲ ਵਾਲਾ।
ਅੰਮ੍ਰਿਤਪਾਲ ਮਹਿਰੋਂ ਦੀ ਤਾਂ ਤੁਸੀਂ ਗੱਲ ਕੀਤੀ, ਤੁਸੀਂ ਅੰਮ੍ਰਿਤਪਾਲ ਸੰਧੂ ਦੇ ਇੰਨੇ ਸਿੱਧਾ ਹੋ ਕੇ ਐਮਪੀ ਅੰਮ੍ਰਿਤਪਾਲ ਸੰਧੂ ਦੇ ਇੰਨੇ ਖਿਲਾਫ ਕਿਉਂ ਚੱਲਦੇ ਹੋ ਤੁਸੀਂ? ਉਹਦੀ ਚੈਟ
ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਵੀ ਲੈ ਲਓ ਫਿਰ। ਅੰਮ੍ਰਿਤਪਾਲ ਮਹਿਰੋਂ, ਦੇਖੋ, ਮੈਂ ਬਿਲਕੁਲ ਸਪੋਰਟ ਕਰਦਾ ਉਹਦੀ, ਜੇ ਉਹ ਅੰਦਰ ਜਾਊਗਾ, ਹੋ ਸਕਦਾ ਸਾਡੀ ਵਕੀਲਾਂ ਦੀ ਟੀਮ ਦੀ ਗੱਲਬਾਤ ਚੱਲ ਰਹੀ ਆ, ਹੋ ਸਕਦਾ ਸਾਡੇ ਵਕੀਲ ਉਹਦਾ ਕੇਸ ਲੜਨ। ਸਾਡੇ ਕੋਲੋਂ ਜੋ ਬਣ ਹੋਇਆ ਅਸੀਂ ਕਰਾਂਗੇ, ਠੀਕ ਆ। ਅਸੀਂ ਇਸ ਚੀਜ਼ ਤੇ ਵੀ ਕੰਮ ਕਰ ਰਹੇ ਹਾਂ। ਮੈਨੂੰ ਲੱਗਦਾ ਕਿ ਹੋ ਸਕਦਾ ਸ਼ਾਇਦ ਉਹਦਾ ਮੈਡੀਕਲ ਟੈਸਟ ਕਰਾਇਆ ਜਾਵੇ, ਦੇਖਿਆ ਜਾਵੇ ਕਿਤੇ ਉਹ ਡਿਪਰੈਸ਼ਨ 'ਚ ਤਾਂ ਨਹੀਂ ਸੀ। ਬੇਅਦਬੀ ਵਾਲੇ ਜੇ ਡਿਪਰੈਸ਼ਨ 'ਚ ਆ ਕੇ ਬੇਅਦਬੀ ਕਰ ਜਾਂਦੇ ਨੇ, ਹੋ ਸਕਦਾ ਮਹਿਰੋਂ ਨੇ ਡਿਪਰੈਸ਼ਨ 'ਚ ਕਤਲ ਕਰਤਾ ਹੋਵੇ। ਹਾਲੇ ਉਹ ਵੀ ਅਸੀਂ ਕਰਵਾਉਣਾ ਹੈ, ਵਕੀਲਾਂ ਨਾਲ ਗੱਲ ਹੋਈ ਆ ਤੇ ਹੋ ਸਕਦਾ ਅਸੀਂ ਮੈਡੀਕਲ ਜਾਂਚ ਕਰਵਾਈਏ ਤੇ ਉਹ ਦੋਨੋਂ ਮੁੰਡੇ ਜਾਂ ਉਹ ਤਿੰਨੋਂ ਮੁੰਡੇ, ਜਿੱਦਾਂ ਇਹਨਾਂ ਨੇ ਬੇਅਦਬੀਆਂ ਵਾਲੇ ਇਹ ਕਹਿਤਾ ਜੀ ਉਹਨਾਂ ਦੀ ਤਾਂ ਦਵਾਈਆਂ ਚੱਲਦੀਆਂ, ਉਹਨਾਂ ਦਾ ਤਾਂ ਦਿਮਾਗ 'ਚ ਫਰਕ ਸੀਗਾ, ਉਹ ਤਾਂ ਡਿਪਰੈਸ਼ਨ 'ਚ ਸੀਗੇ ਤੇ ਫਿਰ ਉਹਨਾਂ ਦਾ ਇਲਾਜ ਕਰਕੇ ਛੱਡਤੇ ਤੇ।